ਬਾਬਾ ਜੀ, ਥੋੜਾ ਪਿਛਾਂਹ ਨੂੰ ਹੋ ਜਾਓ, ਥੋੜਾ ਪਿਛਾਂਹ। ਬਾਬਾ ਜੀ, ਤੁਸੀਂ ਥੋੜਾ ਪਿਛਾਂਹ ਨੂੰ ਹੋ ਜਾਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ MP Sarabjit singh Khalsa, ਜਿਨ੍ਹਾਂ ਵੱਲੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ। ਤਾਂ ਦੱਸ ਦਈਏ ਕਿ ਜਿੱਥੇ ਨਵੀਂ ਰਾਜਸੀ ਪਾਰਟੀ ਬਣਾਈ ਜਾ ਰਹੀ ਹੈ, Faridkot ਦੇ kotkapura ਦੇ ਵਿੱਚ ਮੈਂਬਰ ਪਾਰਲੀਮੈਂਟ ਤੇ ਉਹਨਾਂ ਦੇ ਸਮਰਥਕਾਂ ਨੇ ਮੀਟਿੰਗ ਕੀਤੀ, ਤਾਂ ਨਵੀਂ ਖੇਤਰੀ ਪਾਰਟੀ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੱਸ ਦਈਏ ਕਿ ਇਸ ਪਾਰਟੀ ਦੇ ਪ੍ਰਧਾਨ ਹੋਣਗੇ। ਤਾਂ ਇਸ ਨੂੰ ਲੈ ਕੇ MP Sarabjit singh Khalsa, ਜਿਨ੍ਹਾਂ ਵੱਲੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮੰਥਨ ਕੀਤਾ ਗਿਆ ਅੰਮ੍ਰਿਤਪਾਲ ਸਿੰਘ ਦੇ ਨਾਲ, ਤਾਂ ਇਸ ਤੋਂ ਬਾਅਦ ਹੁਣ ਨਵੀਂ ਰਾਜਸੀ ਪਾਰਟੀ ਦਾ ਐਲਾਨ ਹੋਇਆ। ਤਾਂ ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਦਿਆਂ ਸਰਬਜੀਤ ਸਿੰਘ ਖਾਲਸਾ ਦਾ ਕਹਿਣਾ ਹੈ ਕਿ ਨਵੀਂ ਪਾਰਟੀ ਬਣਾਉਣ ਦਾ ਮਕਸਦ ਇਹ ਹੈ ਕਿ ਪੰਜਾਬ ਨੂੰ ਤਰੱਕੀ ਤੇ ਲਿਜਾਇਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਇਸ ਪਾਰਟੀ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋਵੇਗਾ, ਜਿਸ ਦਾ ਰਸਮੀ ਤੌਰ ਤੇ ਚੌਦਾਂ ਜਨਵਰੀ ਨੂੰ ਮੁਕਤਸਰ ਸਾਹਿਬ ਦੇ ਮਾਘੀ ਦੇ ਮੇਲੇ ਤੇ ਹੋਣ ਵਾਲੀ ਪੰਥ ਬਚਾਓ ਪੰਜਾਬ ਬਚਾਓ ਕਾਨਫਰੰਸ ਦੇ ਵਿੱਚ ਐਲਾਨ ਕਰ ਦਿੱਤਾ ਜਾਵੇਗਾ। ਤੇ ਇਸ ਕਾਨਫਰੰਸ ਦੀ ਤਿਆਰੀ ਦੇ ਲਈ kotkapura ਦੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਮੀਟਿੰਗ ਦੇ ਦੌਰਾਨ Faridkot ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਨੇ ਇਸ ਦੀਆਂ ਤਿਆਰੀਆਂ ਨੂੰ ਲੈ ਕੇ ਵਰਕਰਾਂ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ। ਤਾਂ ਦੱਸ ਦਈਏ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਜਿਹੜੀ ਪਾਰਟੀ ਹੈ, ਇਹ ਪੰਜਾਬ ਦੀ ਤਰੱਕੀ ਦੇ ਲਈ ਬਣਾਈ ਜਾ ਰਹੀ ਹੈ। ਦੱਸਣਯੋਗ ਹੈ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਦਰਮਿਆਨ Faridkot ਹਲਕੇ ਤੋਂ ਬਤੌਰ ਆਜ਼ਾਦ ਉਮੀਦਵਾਰ ਜਿੱਤੇ ਸਰਬਜੀਤ ਸਿੰਘ ਖਾਲਸਾ ਤੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਵੱਲੋਂ ਸਾਂਝੇ ਤੌਰ ਤੇ ਸੂਬੇ ਦੇ ਵਿੱਚ ਨਵੀਂ ਰਾਜਸੀ ਪਾਰਟੀ ਬਣਾਉਣ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ ਤੇ ਹੁਣ ਇੰਤਜ਼ਾਰ ਖਤਮ ਹੋਣ ਵਾਲਾ ਹੈ, ਕਿਉਂਕਿ ਚੌਦਾਂ ਜਨਵਰੀ ਨੂੰ ਇਸ ਦਾ ਰਸਮੀ ਤੌਰ ਤੇ ਐਲਾਨ ਵੀ ਹੋ ਜਾਣਾ ਹੈ। ਤਾਂ kotkapura ਦੇ ਵਿੱਚ ਮੀਟਿੰਗ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਨਵੀਂ ਪਾਰਟੀ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋਵੇਗਾ, ਜਿਸ ਦੇ ਵਿੱਚ ਸੂਬੇ ਭਰ ਤੋਂ ਪੰਥ ਦਰਦੀਆਂ ਤੇ ਸਾਫ਼ ਕਿਰਦਾਰ ਵਾਲੇ ਲੋਕਾਂ ਨੂੰ ਸ਼ਾਮਲ ਕੀਤਾ ਜਾਵੇਗਾ ਜੋ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ। ਤੇ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਨਵੀਂ ਰਾਜਸੀ ਪਾਰਟੀ ਦੀ ਜ਼ਰੂਰਤ ਹੈ ਤੇ ਉਹਨਾਂ ਵੱਲੋਂ ਸ਼੍ਰੀ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਨਵੀਂ ਰਾਜਸੀ ਧਿਰ ਦੇ ਰਾਹੀਂ ਪੰਜਾਬ ਨੂੰ ਬਚਾਇਆ ਜਾਵੇਗਾ।
ਤਰੀਕ ਨੂੰ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਤੇ ਮਾਘੀ ਦੇ ਮੇਲੇ ਤੇ ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ ਨੌ ਜਿਹੜੇ ਵਿਧਾਨ ਸਭਾ ਹਲਕੇ ਆ, ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਹਾਂ, ਸੁਨੇਹੇ ਲਾਉਣੇ ਪਏ ਆ ਸੰਗਤਾਂ ਨੂੰ, ਜਿਹੜੇ ਆਪਣੇ ਸਪੋਰਟਰ ਹੈ ਉਹਨਾਂ ਨੂੰ ਬਈ ਉੱਥੇ ਪਹੁੰਚਣ ਬਾਰੇ ਤੇ ਉੱਥੇ ਇਕੱਠ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ।
ਕੀ ਏਜੰਡਾ ਕੀ ਹੋਊਗਾ?
ਮਤਲਬ ਜੀ ਏਜੰਡਾ
ਆਪਣੀ ਪਾਰਟੀ ਜਿਹੜੀ ਨਵੀਂ ਬਣ ਰਹੀ ਹੈ।
ਏਜੰਡਾ ਹੈ ਜੀ ਇਹਦਾ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਜੀ ਅਸੀਂ। ਸੂਬੇ ਦੇ ਜਿਹੜੇ ਅਧਿਕਾਰ ਆ ਉਹ ਸੂਬੇ ਕੋਲ ਹੀ ਚਾਹੀਦੇ ਆ।
ਇਕੱਲੀ ਧਾਰਮਿਕ ਹੀ ਹੋਊ ਕਿ ਸਿਆਸੀ ਵੀ?
ਸਿਆਸੀ ਹੋਊਗੀ ਜੀ, ਪਾਰਟੀਆਂ ਤਾਂ ਸਿਆਸੀ ਹੁੰਦੀਆਂ।
ਨਾਲ ਕਹਿੰਦਾ ਇਕੱਲੀਆਂ ਸ਼੍ਰੋਮਣੀ ਕਮੇਟੀ ਚੋਣਾਂ ਹੀ।
ਨਹੀਂ ਜੀ ਨਹੀਂ, ਕੱਲੀਆਂ ਨਹੀਂ।
ਖਾਲਸਾ ਜੀ, ਐਮਪੀ ਇਲੈਕਸ਼ਨ ਨੂੰ ਕਰੀਬ ਛੇ ਮਹੀਨੇ ਹੋ ਗਏ ਜੀ।
ਹਾਂਜੀ।
ਹਲਕਾ Faridkot ਲਈ ਆਪਾਂ ਹੁਣ ਤੱਕ ਕੀ ਕੀਤਾ ਹੈ?
ਛੇ ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ ਪੰਜ ਕਰੋੜ ਰੁਪਈਆ ਫੰਡ ਆਉਂਦਾ, ਮੈਂ ਛੇ ਮਹੀਨੇ ਚ ਵੰਡਤਾ ਜੀ, ਪਿੰਡਾਂ 'ਚ ਦੇਤਾ।
kotkapura ਹਲਕੇ ਨੂੰ ਵੀ ਜਾਂ Faridkot?
ਸਾਰਿਆਂ ਨੂੰ ਜੀ, ਜਿਹੜੇ ਜਿਹੜੇ ਆਈ ਗਏ। ਕੋਈ ਐਵੇਂ ਕਹਾਂ ਮੈਂ ਤੁਹਾਨੂੰ ਈਵਨਲੀ ਕੋਈ ਡਿਵਾਈਡ ਡਿਵਾਈਡ ਨਹੀਂ ਹੋਇਆ, ਜਿਹੜੇ ਆਈ ਗਏ ਉਹਨਾਂ ਨੂੰ ਦਈ ਗਏ।
ਵਿਜ਼ਨ ਕੀ ਹੈ? ਨਵੀਂ ਪਾਰਟੀ ਬਣਾਓਗੇ, ਵਿਜ਼ਨ ਕੀ ਲੈ ਕੇ ਚੱਲੋਗੇ ਸਭ ਤੋਂ ਵੱਡਾ?
ਵਿਜ਼ਨ ਤੁਹਾਨੂੰ ਕਹੀ ਜਾਂਦੇ ਆ ਜੀ, ਵੱਧ ਅਧਿਕਾਰਾਂ ਦਾ, ਪੰਜਾਬ ਨੂੰ ਜਿਹੜੇ ਅਧਿਕਾਰ ਹੈ ਸੂਬੇ ਦੇ ਸੂਬੇ ਕੋਲ ਹੀ ਚਾਹੀਦੇ ਆ।
ਹੋਰ ਇਸ ਤੋਂ ਇਲਾਵਾ
ਭਾਈ ਭਾਈ ਅੰਮ੍ਰਿਤਪਾਲ ਨਾਲ ਰਲ ਕੇ ਬਣਾ ਰਹੇ ਹੋ?
ਹਾਂਜੀ।
ਅੱਜ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਆਉਣਾ ਸੀ ਅੰਮ੍ਰਿਤਪਾਲ ਦੇ, ਉਹ ਨਹੀਂ ਆਏ ਤੇ ਕੀ ਕਾਰਨ?
ਉਹ ਜੀ ਫਿਰ ਹੁਣ ਉਹ ਵੀ ਆਪਣੇ ਮੀਟਿੰਗਾਂ ਕਰਦੇ ਪਏ ਆ ਨਾ ਇਕੱਠ ਵਾਸਤੇ, ਫਿਰ ਜੇ ਸਾਰੇ ਹੀ ਅਸੀਂ ਇੱਕੇ ਥਾਂ ਤੇ ਤੁਰ ਪਏ ਹਾਂ।
ਕਿਹਨੂੰ ਕਿਹਨੂੰ ਨਾਲ ਲੈ ਕੇ ਚੱਲੋਗੇ?
ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ, ਅੰਮ੍ਰਿਤਪਾਲ ਦੇ ਫਾਦਰ ਸਾਹਿਬ ਹੋ ਗਏ, ਬੀਬੀ ਖਾਲੜਾ ਹੋ ਗਏ, ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ, ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ, ਹੋਰ ਗਿਣਵੇਂ ਚਿਣੇ ਭਾਈ ਗੁਰਸੇਵਕ ਸਿੰਘ ਹੋ ਗਏ ਤੇ ਆਪਣਾ ਜੌਲ ਸਾਹਿਬ ਹੋ ਗਏ, ਹੋਰ ਕਈ ਪਰਿਵਾਰ ਹੈ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ, ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ, ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਲ ਕਰਨਾ ਜਿਹਦਾ ਕਿਰਦਾਰ ਸਾਫ਼ ਹੈ, ਜਿਹਦਾ ਅਕਸ ਸਾਫ਼ ਹੈ, ਜਿਹਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ, ਮਤਲਬ
ਸਾਫ ਸੁਥਰੇ।
ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਹੈ, ਅਸੀਂ ਦਾਗੀ ਨਹੀਂ ਸ਼ਾਮਲ ਕਰਨੇ ਜੀ ਵਿੱਚ।
ਖਾਲਸਾ ਜੀ, ਕੋਈ ਨਾਮ ਸੋਚਿਆ ਪਾਰਟੀ ਦਾ ਜਾਂ ਜਾਂ ਕਿਸੇ ਨਾਲ ਸ- ਰਵਾਇਤੀ ਪਾਰਟੀ ਜਿਹੜੀ ਪਹਿਲਾਂ ਚੱਲ ਰਹੀ ਹੈ?
ਹਾਂਜੀ, ਅਸੀਂ ਸੋਚਿਆ ਜੀ ਸ਼੍ਰੋਮਣੀ ਅਕਾਲੀ ਦਲ ਆਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ।
ਪਾਰਟੀ ਦਾ ਨਾਮ ਰਹੀ।
ਆਨੰਦਪੁਰ।
ਜਗ੍ਹਾ ਫਿਕਸ ਹੋ ਗਈ ਮੁਕਤਸਰ?
ਹਾਂਜੀ, ਹੋ ਗਈ ਜੀ, ਹੋ ਗਈ।
ਖਾਲਸਾ ਜੀ, ਵੱਧ ਅਧਿਕਾਰਾਂ ਤੋਂ ਮੀਨਸ ਕਿਸ ਤਰ੍ਹਾਂ ਦੇ ਅਧਿਕਾਰ ਚਾਹੁੰਦੇ ਪੰਜਾਬ
ਜਿਵੇਂ ਜੀ ਜਿਵੇਂ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦਿੰਦਾ ਜੀ, ਪੰਜਾਬ ਦਾ ਪਾਣੀ ਹੈ, ਪੰਜਾਬ ਦਾ ਪਾਣੀ ਬਾਹਰ ਦੇ ਸੂਬਿਆਂ 'ਚ ਜਾਂਦਾ, ਸਾਨੂੰ ਕੋਈ ਮਾਲੀਆ ਨਹੀਂ ਮਿਲਦਾ, ਕੋਈ ਪੈਸਾ ਨਹੀਂ ਮਿਲਦਾ, ਠੀਕ ਹੈ ਜੀ।
ਜੀ?
ਹੁਣ ਪੰਜਾਬ ਦਾ ਪਾਣੀ ਬਾਹਰ ਤਾਂ ਜਾਂਦਾ ਹੈ, ਬਾਹਰ ਜਾ ਰਿਹਾ ਹੈ, ਪਰ ਇਹ ਪਹਿਲਾਂ ਦੇਖਿਆ ਵੀ ਸਾਨੂੰ ਆਪਾਂ ਨੂੰ ਪੂਰਾ ਪੈਂਦਾ ਜਾਂ ਨਹੀਂ ਪੈਂਦਾ। ਪਹਿਲਾਂ ਸਾਨੂੰ ਤਾਂ ਪੂਰਾ ਪੈ ਜਾਵੇ, ਜੇ ਸਾਨੂੰ ਪੂਰਾ ਪੈ ਗਿਆ, ਜੇ ਓਵਰ ਸਰਪਲਸ ਹੋ ਗਿਆ ਤਾਂ ਅਸੀਂ ਬਾਹਰ ਵੀ ਦੇ ਦਾਂਗੇ। ਪਹਿਲਾਂ ਤਾਂ ਆਪਣੇ, ਹੁਣ ਤੁਹਾਡੇ ਕੋਲੇ ਕੋਈ ਚੀਜ਼ ਹੈ, ਤੁਹਾਡੇ ਘਰ 'ਚ ਹੈ, ਪਹਿਲਾਂ ਤਾਂ ਤੁਸੀਂ ਆਪਣਾ ਘਰ ਹੀ ਪੂਰਾ ਕਰੋਗੇ ਨਾ, ਗੁਆਂਢੀਆਂ ਨੂੰ ਥੋੜ੍ਹੀ ਦਓਗੇ। ਗੁਆਂਢੀਆਂ ਨੂੰ ਤਾਂ ਉਦੋਂ ਦਓਗੇ ਜਦੋਂ ਹਾਂ ਵੀ ਜ਼ਿਆਦਾ ਹੈ ਭਾਈ ਦੇ ਦਿਓ, ਕੋਈ ਗੱਲ ਨਹੀਂ।
ਕੋਈ ਕਿਸੇ ਪਾਰਟੀ ਨਾਲ ਸਮਝੌਤੇ ਤੇ ਵੀ ਹੈ ਕਿ ਆਪਣੀ ਵੱਖਰੀ ਹੋਏਗੀ?
ਹਾਂਜੀ,
ਕਿਸੇ ਪਾਰਟੀ ਨਾਲ ਕੋਈ ਸਮਝੌਤਾ?
ਕਿਸੇ ਪਾਰਟੀ ਨਾਲ?
ਨਹੀਂ, ਕੋਈ ਸਮਝੌਤਾ ਨਹੀਂ ਜੀ। ਬਾਕੀ ਜਿੱਦਾਂ ਆਪਣਾ ਇਹ ਹੋ ਗਏ ਕਿਸਾਨੀ ਵਾਲੇ ਮੁੱਦੇ ਹੋ ਗਏ, ਕਿਸਾਨੀ ਵਾਲੇ ਮੁੱਦੇ ਵੀ ਐਮ ਐਸ ਪੀ ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ, ਉਹ ਵੀ ਅਸੀਂ ਨਾਲ ਲੈ ਕੇ ਚੱਲਾਂਗੇ।
MP ਸਾਹਿਬ, ਇੱਕ ਨਾ ਦੋ ਦਸੰਬਰ ਦੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੋਈ ਹੁਕਮਨਾਮੇ ਜਾਰੀ ਹੋਏ ਸੀ, ਉਹ ਲਾਗੂ ਨਹੀਂ ਹੋਏ।
ਖਾਲਸਾ ਜੀ,
ਨਹੀਂ ਹੋਏ ਜੀ, ਉਹੀ ਆਪਣੇ ਜਥੇਬੰਦੀ ਉਹਨਾਂ ਵਾਲੇ,
ਸੁਧਾਰ ਲਹਿਰ ਵਾਲੇ
ਹਾਂ ਸੁਧਾਰ ਲਹਿਰ ਵਾਲੇ ਨਹੀਂ ਲਾਗੂ ਨਹੀਂ। ਉਹ ਹੁਣ ਇਹ ਤਾਂ ਹੀ ਦੇਖੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੀ ਚਾਹੀਦਾ ਹੈ ਕਿ ਉਹਨੂੰ ਥੋੜ੍ਹਾ ਜਿਹਾ ਲਾਗੂ ਕਰਾਉਣ।
ਖਾਲਸਾ ਜੀ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਆਈਆਂ ਔਰ ਚਲੀਆਂ ਗਈਆਂ, ਬਣੀਆਂ, ਖਤਮ ਹੋ ਗਈਆਂ।
ਹਾਂਜੀ ਹਾਂਜੀ,
ਹਰ ਇੱਕ ਨੇ ਇੱਕ ਬੜੇ ਨਾਅਰੇ ਲਾਏ ਸੀ ਵੀ ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਅਸੀਂ ਨਸ਼ਾ ਖਤਮ ਕਰਾਂਗੇ, ਪਰ ਅੱਜ ਨਸ਼ਾ ਖਤਮ ਹੋਣ ਦੀ ਬਜਾਏ ਵਧਿਆ। ਤੁਹਾਡੀ ਪਾਰਟੀ ਇਸ ਲਈ ਕੀ ਕਰੇਗੀ?
ਦੇਖੋ ਜੀ, ਜਿਹੜੀ ਜਿਹੜੀ ਸਾਡੀ ਪਾਰਟੀ ਦੀ ਗੱਲ ਹੈ ਨਾ, ਸਾਡੀ ਪਾਰਟੀ ਦੀ ਗੱਲ ਇਹ ਹੈ ਬਈ ਲੋਕਾਂ ਨੇ ਪਾਰਟੀ ਪਹਿਲਾਂ ਬਣਾਈ ਹੈ ਤੇ ਲੋਕਾਂ ਦਾ ਸਮਰਥਨ ਬਾਅਦ ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਵੀ ਸਮਰਥਨ ਮਿਲੇਗਾ। ਸਾਨੂੰ ਲੋਕਾਂ ਨੇ ਪਹਿਲਾਂ ਸਮਰਥਨ ਦਿੱਤਾ ਹੈ, ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ। ਸਮਝ ਗਏ ਗੱਲ? ਸਾਡੇ ਨਾਲ ਸੰਗਤ ਚੱਲ ਰਹੀ ਹੈ, ਅਸੀਂ ਤਾਂ ਹੀ ਪਾਰਟੀ ਬਣਾ ਰਹੇ ਹਾਂ, ਸਮਝ ਗਏ ਨਾ? ਬਾਕੀ ਤਾਂ ਲੋਕੀ ਪਹਿਲਾਂ ਪਾਰਟੀ ਬਣਾ ਲੈਂਦੇ ਆ, ਫਿਰ ਲੋਕਾਂ 'ਚ ਜਾਂਦੇ ਆ ਜੀ ਸਾਨੂੰ ਸਮਰਥਨ ਦਿਓ। ਸਾਨੂੰ ਸੰਗਤ ਨੇ ਪਹਿਲਾਂ ਸਮਰਥਨ ਦਿੱਤਾ ਹੈ, ਅਸੀਂ ਪਾਰਟੀ ਬਾਅਦ 'ਚ ਬਣਾ ਰਹੇ ਹਾਂ।
ਸਿਮਰਨਜੀਤ ਸਿੰਘ ਮਾਨ ਜੀ ਨੇ ਵੀ ਪਹਿਲਾਂ ਪਾਰਟੀ ਬਣਾ- ਬਣਾਈ ਹੈ ਔਰ ਸਿੱਖੀ ਸਿਧਾਂਤਾਂ ਤੇ ਚੱਲਦੇ ਪਏ ਆ, ਕੀ ਉਸੇ ਸਿਧਾਂਤਾਂ 'ਚ ਅੱਗੇ ਚੱਲੋਗੇ ਜਾਂ ਉਹਨਾਂ ਨੂੰ ਨਾਲ ਲਓਗੇ?
ਨਹੀਂ ਜੀ, ਅਸੀਂ ਸਾਡਾ ਐਸਾ ਕੋਈ ਨਹੀਂ ਹੈ। ਅਸੀਂ ਤੁਹਾਨੂੰ ਦੱਸਤੀ ਗੱਲ ਵੀ ਜਿਹੜਾ ਸਾਡਾ ਮੁੱਦਾ ਹੈ ਪਾਰਟੀ ਦਾ, ਉਹ ਵੱਧ ਅਧਿਕਾਰਾਂ ਦਾ ਹੀ ਹੈ, ਸਿੱਖ ਰਾਜ ਦੀ ਗੱਲ ਕਰਾਂਗੇ ਅਸੀਂ।
ਸਰ, ਡੱਲੇਵਾਲ ਸਾਹਿਬ
MP ਸਾਹਿਬ ਫਿਰ ਚੋਣ ਨਿਸ਼ਾਨ ਫਿਰ ਗੰਨਾ ਨਿਸ਼ਾਨ।
ਦੇਖੋ ਜੀ, ਉਹ ਤਾਂ ਜੋ ਹੋਊਗਾ ਉਹ ਤਾਂ ਬਾਅਦ ਦੀ ਗੱਲ ਹੈ।
ਰਜਿਸਟਰਡ ਤਾਂ ਕਰਾਉਣਾ ਹੀ ਹੈ ਨਾ ਚੋਣ।
ਡੱਲੇਵਾਲ ਸਾਹਿਬ ਦਾ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਮਰਨ ਵਰਤ, ਕੋਈ ਵੀ
ਕਰਾਤੀ ਜੀ, ਕਰਾਤੀ।
ਹਾਂਜੀ,
ਸੈ- ਸੈਂਟਰ ਸਰਕਾਰ ਵੱਲੋਂ ਕੋਈ ਵੀ ਉਹਦੀ ਪਹਿਲ ਨਹੀਂ ਕੀਤੀ ਗਈ। ਇਹਦੇ ਬਾਰੇ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਮਾੜੀ ਗੱਲ ਹੈ ਜੀ ਸੈਂਟਰ ਸਰਕਾਰ ਦੀ। ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਸਮਾਜ ਮੈਨੂੰ ਵੋਟਾਂ ਨਹੀਂ ਪਾਉਂਦਾ ਤਾਂ ਇਹ ਚਾਹੇ ਰੁਲਦਾ ਫਿਰਦਾ ਰਹੇ ਤੇ ਵੀ ਮੈਨੂੰ ਮੇਰੀ ਸਿਹਤ ਤੇ ਕੋਈ ਫਰਕ ਨਹੀਂ ਹੈ। ਪ੍ਰਧਾਨ ਮੰਤਰੀ ਜਾਂ ਸਰਕਾਰ ਦੀ ਇਹ ਸੋਚ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਸਾਰੀਆਂ ਜਿੰਨੇ ਵੀ ਆਪਣੇ ਮੁੱਦੇ ਹੈ ਹੱਲ ਕਰਨੇ ਚਾਹੀਦੇ ਹੈ।
ਕੀ ਤੁਸੀਂ ਆਪਦੇ ਰਾਹੀਂ ਅਪੀਲ ਕਰੋਗੇ ਡੱਲੇਵਾਲ ਸਾਹਿਬ ਨੂੰ ਕਿਸੇ ਤਰ੍ਹਾਂ ਦੀ?
ਅਸੀਂ ਮੈਂ ਤਾਂ ਜਾ ਕੇ ਵੀ ਆਇਆ ਜੀ, ਸਭ ਤੋਂ ਪਹਿਲਾਂ ਮੈਂ ਹੀ ਜਾ ਕੇ ਆਇਆ ਸੀ, ਬਾਕੀ ਬਾਅਦ ਚ ਹੀ ਗਏ ਹੈ।
ਦੂਜੀ ਵਾਰ ਗੀਜ਼ਰ ਦੇ ਕੇ ਆਏ ਆ ਪਾਣੀ ਵਾਲੇ।
ਹਾਂ,
ਆਪਣਾ ਐਮਪੀ ਸਾਹਿਬ, ਸੱਦਾ ਦਿੱਤਾ ਤੁਸੀਂ ਹੋਰ ਜਥੇਬੰਦੀਆਂ ਨੂੰ, ਪਾਰਟੀਆਂ ਨੂੰ?
ਅਸੀਂ ਕਿਸੇ ਨੂੰ ਨਹੀਂ ਸੱਦਾ ਦਿੱਤਾ ਜੀ, ਨਹੀਂ। ਅਸੀਂ ਪਾਰਟੀ ਅਨਾਉਂਸ ਕਰਕੇ ਫਿਰ ਅਸੀਂ ਦੇਖਾਂਗੇ ਵੀ ਕੌਣ ਸਾਨੂੰ ਅਪਰੋਚ ਕਰਦਾ ਹੈ ਤੇ ਅਸੀਂ ਕਿਹਦੇ ਕੋਲੇ ਜਾਣਾ।
ਪੂਰੇ ਪੰਜਾਬ ਦਾ ਇਕੱਠ ਹੋਊਗਾ ਜਾਂ ਇਕੱਲੇ Faridkot ਦਾ ਇੱਥੇ?
ਨਹੀਂ ਜੀ, ਪੂਰੇ ਪੰਜਾਬ ਦਾ, ਬਾਹਰੋਂ ਵੀ ਆ ਜਾਣ, ਚਾਹੇ ਬਾਹਰੋਂ ਸੂਬਿਆਂ ਤੋਂ ਵੀ ਆ ਜਾਣ, ਅਮਰੀਕਾ ਕੈਨੇਡਾ ਤੋਂ ਆ ਜਾਣ ਸਗੋਂ ਸੰਗਤ।
ਤੁਹਾਨੂੰ ਉਮੀਦ ਹੈ ਕਾਮਯਾਬ ਹੋਊ ਪਾਰਟੀ?
ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਕਹੀ ਜਾਂਦਾ ਜੀ, ਪਾਰਟੀ ਕਿਉਂ ਕਾਮਯਾਬ ਹੁੰਦੀ ਹੈ? ਜਨ ਸਮਰਥਨ ਚਾਹੀਦਾ ਹੈ, ਸੰਗਤ ਦਾ ਸਮਰਥਨ ਚਾਹੀਦਾ ਹੈ। ਸਾਡੇ ਕੋਲ ਪਹਿਲਾਂ ਸਮਰਥਨ ਹੈ, ਅਸੀਂ ਬਾਅਦ ਚ ਪਾਰਟੀ ਬਣਾ ਰਹੇ ਹਾਂ, ਤਾਂ ਕਾਮਯਾਬ ਤਾਂ ਆਪੇ ਹੀ ਹੋਊਗੀ।